ਜੀ, ਮੇਰਾ ਨਾਮ ਮੀਨਾ ਹੈ ਤੇ ਮੈਂ ਕਪੂਰਥਲੇ ਤੋਂ ਬੋਲਦੀ ਪਈ ਹੈਗੀ ਆ, ਆਰਸੀਐਫ ਕਪੂਰਥਲੇ ਤੋਂ। ਤੇ ਮੈਨੂੰ ਜਿਹੜਾ ਬੋਡੀ ਸਰਵਿਸ ਜੂਸ ਹੈ, ਉਹ ਮੈਂ ਕੀ ਕਹਿੰਦੇ 15 ਦਿਨ ਪਹਿਲੇ ਲਿਆ ਸੀਗਾ ਤੇ ਉਹਦੇ ਨਾਲ ਮੈਨੂੰ ਕਾਫੀ ਫਰਕ ਪਿਆ। ਪਹਿਲੇ ਮੈਨੂੰ ਬਹੁਤ ਪ੍ਰੋਬਲਮ ਸੀਗੀ ਤੇ ਮੈਂ ਬਹੁਤ ਹੀ ਪਰੇਸ਼ਾਨ ਸੀਗੀ। ਜਿੱਥੇ ਮੇਰੇ ਹਸਬੈਂਡ ਨੂੰ ਕੋਈ ਕਹਿਣਾ, ਉੱਥੇ ਇਹਨਾਂ ਨੇ ਮੈਨੂੰ ਲੈ ਕੇ ਭੱਜ ਪੈਣਾ ਵਾ। ਤੇ ਬੋਡੀ ਸਰਵਿਸ ਬਾਰੇ ਸਾਨੂੰ ਪਤਾ ਲੱਗਾ, ਫਿਰ ਅਸੀਂ ਬੋਡੀ ਸਰਵਿਸ ਭਾਜੀ ਕੋਲ ਲਿਆ ਸੀ ਤੇ ਉਹਦੇ ਨਾਲ ਮੈਨੂੰ ਬਹੁਤ ਆਰਾਮ ਹੈ।
ਪਹਿਲੇ ਤੁਹਾਨੂੰ ਕੀ ਕੀ ਦਿੱਕਤ ਸੀਗੀ?
ਪਹਿਲੇ ਮੈਨੂੰ ਦਿੱਕਤ ਸੀਗੀ, ਮੇਰਾ ਕੀ ਕਹਿੰਦੇ ਹੈਗੇ ਆ ਬੀਪੀ ਵੱਧਦਾ ਸੀਗਾ ਤੇ ਮੈਨੂੰ ਉਹ ਕੀ ਕਹਿੰਦੇ ਹੈਗੇ ਆ ਇਹਦੀ ਪ੍ਰੋਬਲਮ ਸੀਗੀ, ਆਪਣਾ ਇਹ ਯੂਰਿਕ ਐਸਿਡ ਵੀ ਵੱਧਦਾ ਸੀ ਮੇਰਾ ਤੇ ਨਾਲੇ ਮੇਰਾ ਲੀਵਰ ਵੀ ਫੈਟੀ ਸੀਗਾ ਤੇ ਮੈਨੂੰ ਬੁਖਾਰ ਵੀ ਰਹਿੰਦਾ ਹੁੰਦਾ ਸੀ, ਹੱਥ ਪੈਰ ਬਹੁਤ ਟੁੱਟਦੇ ਸੀ ਮੇਰੇ ਤੇ ਚੱਕਰ ਵੀ ਮੈਨੂੰ ਆਉਂਦੇ ਸੀ ਤੇ ਨਾਲੇ ਕੀ ਕਹਿੰਦੇ ਹੈਗੇ ਆ ਮੈਨੂੰ ਆਹ ਇਹਦੀ ਮਾਈਗ੍ਰੈਨ ਦੀ ਵੀ ਪ੍ਰੋਬਲਮ ਸੀਗੀ।
ਸਰਵਾਈਕਲ ਵੀ ਸੀ ਤੁਹਾਨੂੰ?
ਸਰਵਾਈਕਲ ਵੀ ਸੀ ਮੈਨੂੰ, ਕੀ ਕਹਿੰਦੇ ਸਰਵਾਈਕਲ ਦੀ ਵੀ ਪ੍ਰੋਬਲਮ ਸੀਗੀ ਤੇ ਮੈਂ ਬਸ ਰੋਈ ਜਾਣਾ, ਘਰ ਦਾ ਕੰਮ ਕਰੀ ਜਾਣਾ, ਬੱਚਿਆਂ ਨੂੰ ਵੀ ਦੇਖੀ ਜਾਣਾ। ਤੇ ਇੱਕ ਦਿਨ ਫਿਰ ਇਹਦੇ ਪਾਪਾ ਨੂੰ ਪਤਾ ਲੱਗਾ ਸੀਗਾ ਤੇ ਫਿਰ ਜਾ ਕੇ ਇਹ ਬੋਡੀ ਸਰਵਿਸ ਮੰਗਾਈ ਸੀਗੀ।
ਇੱਕ ਤੁਸੀਂ ਦੱਸਦੇ ਸੀਗੇ ਵੀ ਤੁਹਾਨੂੰ ਰਾਤ ਨੂੰ ਨੀਂਦ ਨਹੀਂ ਸੀ ਆਉਂਦੀ।
ਰਾਤ ਨੂੰ ਮੈਨੂੰ ਨੀਂਦ ਨਹੀਂ ਆਉਂਦੀ ਸੀਗੀ, ਨੀਂਦ ਨਹੀਂ ਆਉਂਦੀ ਸੀ ਤੇ ਮੇਰਾ ਦਿਮਾਗ ਡਿਪਰੈਸ਼ਨ 'ਚ ਬਹੁਤ ਰਹਿੰਦਾ ਸੀਗਾ, ਮੈਂ ਰੋਂਦੀ ਵੀ ਸੀਗੀ। ਤੇ ਉਹ ਫਿਰ ਜਦੋਂ ਦਾ ਮੈਂ ਬੋਡੀ ਸਰਵਿਸ ਲੈਣਾ ਸ਼ੁਰੂ ਕੀਤਾ ਹੈ, ਮੈਨੂੰ ਹਜੇ 15 ਹੀ ਦਿਨ ਹੋਏ ਆ ਲਏ ਹੋਏ ਨੂੰ, ਤੇ ਉਹਦੇ ਨਾਲ ਮੈਨੂੰ ਬਹੁਤ ਫਰਕ ਹੈ, ਬਹੁਤ ਫਰਕ ਹੈ।
ਠੀਕ ਹੈ ਜੀ। ਲੱਖਾਂ ਹੀ ਪਰਿਵਾਰ ਤੁਹਾਨੂੰ ਅੱਜ ਸੁਣਦੇ ਪਏ ਨੇ, ਤੁਸੀਂ ਉਹਨਾਂ ਨੂੰ ਕੀ ਸੰਦੇਸ਼ਾ ਦੇਣਾ ਚਾਹੁੰਦੇ ਹੋ?
ਅਸੀਂ ਉਹਨਾਂ ਨੂੰ ਇਹੀ ਸੰਦੇਸ਼ਾ ਦੇਣਾ ਚਾਹੁੰਦੇ ਆ ਕਿ ਜਿਹੜੇ ਮੇਰੇ ਭੈਣ, ਮੇਰੇ ਭਰਾ ਮੇਰੀ ਵੀਡੀਓ ਦੇਖਦੇ ਪਏ ਹੈਗੇ ਆ, ਇਹ ਜੀਵਨ ਬਹੁਤ ਅਨਮੋਲ ਹੈ, ਬਹੁਤ ਅਨੋਖਾ ਆ। ਇਹਨੂੰ ਬੜੇ ਪਿਆਰ ਨਾਲ, ਬੜੇ ਆਰਾਮ ਨਾਲ ਆਪਾਂ ਜੀ ਸਕਦੇ ਆ ਆਪਣੇ ਬੱਚਿਆਂ ਲਈ। ਤੇ ਆਪਾਂ ਨੂੰ ਸਭ ਨੂੰ ਬੋਡੀ ਸਰਵਿਸ ਜੂਸ ਜਿਹੜਾ ਹੈਗਾ, ਉਹ ਆਪਾਂ ਨੂੰ ਸਾਰਿਆਂ ਨੂੰ ਲੈਣਾ ਚਾਹੀਦਾ ਕਿ ਉਹ ਜ਼ਿੰਦਗੀ ਬਹੁਤ ਅਨਮੋਲ, ਬਹੁਤ ਕੀਮਤੀ ਹੈ।
ਠੀਕ ਹੈ।
ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ, ਆਪਣੇ ਭੈਣ ਭਰਾਵਾਂ ਨੂੰ।
ਹੋਰ ਵੀ ਤੁਸੀਂ ਕੋਈ ਰਿਜ਼ਲਟ ਲਿਆ ਇਹਦੇ ਉੱਤੇ?
ਰਿਜ਼ਲਟ ਤਾਂ ਮੈਨੂੰ ਕਾਫੀ, ਮੇਰੇ ਰਿਜ਼ਲਟ ਤਾਂ ਬਹੁਤ ਵਧੀਆ ਮਿਲਿਆ ਮੈਨੂੰ। ਮੈਂ ਜਿਹੜੀ ਮੇਰੀ ਦਵਾਈ ਸੀਗੀ, ਉਹਦੇ ਵਿੱਚ ਮੈਂ ਆਪਣੇ ਹਸਬੈਂਡ ਨੂੰ ਉਹ ਦਵਾਈ ਦਿੰਦੀ ਸੀ, ਸਿਰਫ ਉਹਦੇ ਵਿੱਚ ਸ਼ਾਮ ਨੂੰ ਹੀ ਦਿੰਦੀ ਸੀ ਆਧੀ ਚਮਚਾ, ਤੇ ਉਹਦੇ ਨਾਲ ਇਹਨਾਂ ਨੂੰ ਕਾਫੀ ਫਰਕ ਪਿਆ ਵਾ ਮੇਰੀ ਦਵਾਈ ਦੇ ਵਿੱਚੋਂ ਹੀ, ਕਿਉਂਕਿ ਪਹਿਲੇ ਇਹ ਦਿਨ 'ਚ
ਮੈਨੂੰ ਲੀਵਰ ਦੀ ਵੀ ਪ੍ਰੋਬਲਮ ਸੀ, ਮੇਰੀ ਲੀਵਰ ਦੀ ਪ੍ਰੋਬਲਮ ਬਿਲਕੁਲ ਸੈੱਟ ਹੋ ਗਈ ਆ।
ਠੀਕ ਹੈ। ਹੋਰ ਤੁਹਾਨੂੰ ਕੀ ਕੀ ਪ੍ਰੋਬਲਮ ਸੀ ਵੀਰ ਜੀ?
ਬਸ ਇਹੀ ਪ੍ਰੋਬਲਮ ਸੀ ਮੈਨੂੰ।
ਇੱਕ ਤੁਸੀਂ ਦੱਸ ਰਹੇ ਸੀ ਕਿ ਵੀ ਤੁਹਾਡੇ ਕੋਈ ਟੋਇਲਟ ਦੀ ਵੀ ਕੋਈ ਪ੍ਰੋਬਲਮ ਚੱਲਦੀ ਸੀ?
ਹਾਂਜੀ, ਹਾਂਜੀ, ਉਹਦੇ ਕਰਕੇ ਸੀ, ਲੀਵਰ ਦੇ ਕਰਕੇ।
ਦਿਨ 'ਚ ਤਿੰਨ ਤਿੰਨ, ਚਾਰ ਚਾਰ ਵਾਰੀ ਇਹਨਾਂ ਨੇ ਜਾਣਾ ਤੇ ਉਹੀ ਜਿੱਦਾਂ
ਦਿਨ 'ਚ ਤਿੰਨ ਚਾਰ ਵਾਰੀ ਜਾਣਾ। ਤੇ ਹੁਣ ਮੇਰਾ ਬਹੁਤ ਵਧੀਆ ਸੈੱਟ ਹੋ ਗਿਆ, ਮੈਂ ਇੱਕ ਹੀ ਵਾਰੀ 24 ਘੰਟੇ ਦੀ।
ਠੀਕ ਹੈ। ਜਿਹੜੀ ਤੁਸੀਂ ਕਹਿ ਰਹੇ ਸੀ ਵੀ ਲੈਟਰਿੰਗ ਜਿਹੜੀ ਹੈ ਤੁਹਾਡੀ ਉਹ ਛਿੱਜ ਕੇ ਆਉਂਦੀ ਸੀ।
ਹਾਂ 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 ਹਾਂ।
ਹਾਂ, ਕੁਛ ਆਪਣਾ ਕੋਈ ਕੀ ਕਹਿ ਰਹੇ ਸੀ ਤੁਸੀਂ ਉਹਨੂੰ, ਛਿਜਰੇ ਜੇ ਬਣ ਕੇ ਆਉਂਦੇ ਸੀਗੇ?
ਹਾਂ, ਉਹ ਹਾਂ, ਛਿਜਰੇ ਜੇ ਬਣ ਕੇ ਆਉਂਦੇ ਸੀ।
ਹਾਂਜੀ, ਤੇ ਅੱਜ ਉਹ ਛਿਜਰਿਆਂ ਵਾਲੀ ਕੋਈ ਪ੍ਰੋਬਲਮ ਤੇ ਨਹੀਂ?
ਹਾਂ ਹਾਂ, ਅੱਜ ਉਹ ਬਿਲਕੁਲ ਸੈੱਟ ਹੈ ਬਿਲਕੁਲ।
ਬਿਲਕੁਲ ਸੈੱਟ ਹੈ। ਤੇ ਤੁਸੀਂ ਵੀ ਕੀ ਸੰਦੇਸ਼ਾ ਦੇਣਾ ਚਾਹੁੰਦੇ ਹੋ?
ਮੈਂ ਵੀ ਇਹੀ ਸੰਦੇਸ਼ਾ ਦੇਣਾ ਚਾਹੁੰਦਾ, ਇਹ ਚੀਜ਼ ਬਹੁਤ ਵਧੀਆ ਦਵਾਈ ਹੈ, ਸਾਰਿਆਂ ਨੂੰ ਲੈਣੀ ਚਾਹੀਦੀ ਹੈ।
ਇਹ ਬੋਡੀ ਸਰਵਿਸ ਜੋ ਹੈ, ਇਹ ਸਰੀਰ ਦੀ ਸਫਾਈ ਹੈ।
ਬੋਡੀ ਸਰਵਿਸ।
ਸਰੀਰ ਦੀ ਸਫਾਈ ਹੈ।
ਜੇ ਅਸੀਂ ਆਖੀਏ ਦਵਾਈ ਹੈ ਤੇ ਦਵਾਈ ਨਹੀਂ ਹੈ, ਇਹ ਸਰੀਰ ਦੀ ਸਫਾਈ ਹੈ।
ਨਹੀਂ, ਦਵਾਈ ਨਹੀਂ ਹੈ।
ਤੇ ਜੇਕਰ ਆਖੀਏ ਦਵਾਈ ਨਾਲੋਂ ਘੱਟ ਹੈ ਤੇ ਇਹ ਦਵਾਈ ਨਾਲੋਂ ਘੱਟ ਵੀ ਨਹੀਂ ਹੈ।
ਹਾਂਜੀ ਹਾਂਜੀ।
ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਭੈਣ ਜੀ ਔਰ ਵੀਰ ਜੀ, ਔਰ ਲੱਖਾਂ ਹੀ ਦੁਨੀਆ ਅੱਜ ਤੁਹਾਡੀ ਆਵਾਜ਼ ਨੂੰ ਸੁਣ ਰਹੇ ਨੇ। ਉਮੀਦ ਕਰਦੇ ਹਾਂ ਵੀ ਸਾਰੇ ਤੁਹਾਡੀ ਇਸ ਆਵਾਜ਼ ਦੇ ਨਾਲ ਵੀ ਸਹਿਮਤ ਹੋਣਗੇ।